ਜੈ ਭਾਰਤ, ਮੇਰਾ ਨਾਮ ਅਮਰਜੀਤ ਕੌਰ, ਮੈਂ ਬਲਾਕ ਪ੍ਰਧਾਨ ਪਿੰਡ ਰੱਜੀ ਵਾਲੇ ਤੋਂ। ਮੇਰੀ ਲੇਬਰ ਅੱਜ ਰੇਲਵੇ ਵਾਲਿਆਂ ਦੇ ਦਫ਼ਤਰ ਦੇ ਵਿੱਚ ਅਸੀਂ ਲੱਗੇ ਹੋਏ ਹਾਂ ਤੇ ਕੰਮ ਸਾਨੂੰ ਵਧੀਆ ਮਿਲੀ ਜਾਂਦਾ। ਜਦੋਂ ਦੇ ਅਸੀਂ ਬੱਗਾ ਪ੍ਰਧਾਨ ਨਾਲ ਜੁੜੇ ਹੋਏ ਹਾਂ ਤੇ ਵਧੀਆ ਸਾਡਾ ਕੰਮ ਚੱਲ ਰਿਹਾ। ਤੇ ਆਹ ਵਾਲੀ ਕੁੜੀ ਦੇ ਸਰਪੰਚ ਨੇ ਇਹਨੂੰ ਦੋ ਪੰਦਰੀਆਂ ਬਿਨਾਂ ਕਾਟ ਤੋਂ ਲਾਈ ਰੱਖਿਆ ਸੀਗਾ ਤੇ ਜਦੋਂ ਦੀ ਮੇਰੇ ਨਾਲ ਲੱਗੀ ਹੋਈ, ਇਹਦੇ ਪੈਸੇ ਵੀ ਵਧੀਆ ਆਈ ਜਾਂਦੇ ਨੇ ਤੇ ਵਧੀਆ ਕੰਮ ਇਹਦਾ ਵੀ ਚੱਲਦਾ ਪਿਆ। ਤੇ ਸਾਡੇ ਵਿੱਚ ਬੱਗਾ ਪ੍ਰਧਾਨ ਜੀ ਆਏ ਹੋਏ ਨੇ, ਉਹ ਲੇਬਰ ਦੇ ਵਿਚਾਰ ਸੁਣਨਗੇ।
ਮਹਿਤਾ ਤੇ ਪਹਿਲਾਂ ਮਸਟੋਲ ਲਾਏ ਸੀ ਪੱਧਰੀ ਪਿੰਡ ਤੋਂ ਆ ਤੇ ਸਾਨੂੰ ਪੈਸੇ ਨਹੀਂ ਮਿਲੇ। ਤੇ ਹੁਣ ਅਸੀਂ ਲੱਗੇ ਆ, ਬੱਗੇ ਪ੍ਰਧਾਨ ਨੇ ਲਾਇਆ ਤੇ ਹੁਣ ਸਾਨੂੰ ਪੈਸੇ ਪੈਂਦੇ ਨੇ। ਤਿੰਨ ਮਸਟੋਲ ਲਾਏ, ਤਿੰਨਾਂ ਦੇ ਪੈ ਗਏ ਨੇ। ਤੇ ਹੁਣ ਵੀ ਜਿਹੜੇ ਜਿਹੜੇ ਰੁਕੇ ਨੇ ਤੇ ਉਹ ਨਿਹਾਲੇ ਵਾਲੇ ਦੇ ਪਿੰਡ ਦੇ ਤੇ ਅਵਤਾਰ ਸਿੰਘ ਦੇ ਖਾਤੇ ਨੇ ਤੇ ਹੁਣ ਸਾਨੂੰ ਮਿਲ ਰਹੇ ਨੇ ਬੱਗੇ ਪ੍ਰਧਾਨ ਨੇ। ਤੇ ਅਸੀਂ ਪਿੰਡ ਪੱਧਰੀ ਤੋਂ ਆ ਤੇ ਅਸੀਂ ਪਹਿਲੇ ਤਿੰਨ ਮਸਟੋਲ ਲਾਏ, ਸਾਡੇ ਪੈਸੇ ਨਹੀਂ ਆਏ ਤੇ ਹੁਣ ਅਸੀਂ ਬੱਗੇ ਪ੍ਰਧਾਨ ਨਾਲ ਜੁੜੇ ਹੋਏ ਆ ਤੇ ਹੁਣ ਸਾਡੇ ਤਿੰਨ ਮਸਟੋਲ ਲਾਏ ਤੇ ਪੈਸੇ ਬਹੁਤ ਆਏ ਤੇ ਹੁਣ ਮਤਲਬ 27 ਤਰੀਕ ਤੱਕ ਅਗਲੇ ਮਹੀਨੇ।
ਬੋਲ। ਮੈਂ ਮਨਪ੍ਰੀਤ ਕੌਰ, ਪਿੰਡ ਰੱਜੀ ਵਾਲੇ ਤੋਂ ਰਹਿਣ ਵਾਲੀ ਹਾਂ। ਮੈਂ ਸਰਪੰਚ ਨਾਲ ਤਿੰਨ ਪੰਦਰੀਆਂ ਕੰਮ ਕੀਤਾ ਸੀਗਾ ਤੇ ਮੇਰੇ ਖਾਤੇ 'ਚ ਪੈਸੇ ਨਹੀਂ ਪਏ, ਨਾ ਮੇਰਾ ਉਹਨੇ ਕਾਰਡ ਹੀ ਬਣਾਇਆ ਸੀਗਾ। ਤੇ ਜਦੋਂ ਦੇ ਮੇਰਾ ਅਮਰਜੀਤ ਨੇ ਕਾਰਡ ਬਣਾਇਆ, ਮੈਨੂੰ 1.5 ਸਾਲ ਹੋ ਗਿਆ ਕੰਮ ਕਰਦੀ ਨੂੰ। ਮੇਰੇ ਵਧੀਆ, ਐ ਨਹੀਂ ਕੋਈ ਮਿਸਟੇਕ ਨਹੀਂ ਪੈਸਿਆਂ 'ਚ ਹੁੰਦੀ। ਮੇਰੇ ਪੈਸੇ ਵਧੀਆ ਤਰੀਕੇ ਨਾਲ ਸਹੀ, ਮੇਰੀਆਂ ਹਾਜ਼ਰੀਆਂ ਲੱਗਦੀਆਂ, ਸਹੀ ਮੇਰੇ ਪੈਸੇ ਪੈਂਦੇ ਆ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਇਸੇ ਤਰ੍ਹਾਂ ਹੀ ਕਿ ਵੇਖੋ, ਜਿਵੇਂ ਸਾਡੀ ਛੋਟੀ ਭੈਣ ਨੇ ਦੱਸਿਆ ਕਿ ਮੇਰੇ ਤੋਂ ਕੰਮ ਕਰਵਾਈ ਗਏ ਤੇ ਤਿੰਨ ਪੰਦਰੀਆਂ ਪੈਸੇ ਨਹੀਂ ਆਉਂਦੇ। ਇਹ ਸਰਕਾਰ ਦੀ ਤੇ ਸਰਕਾਰ ਨੂੰ ਚਲਾਉਣ ਵਾਲੇ ਜਿਹੜੇ ਕਰਿੰਦੇ ਸੀਗੇ, ਉਹਨਾਂ ਦੇ ਵਿਚਾਰ ਸੀਗੇ ਕਿ ਇਹ ਕੰਮ ਜਿਹੜਾ ਹੈਗਾ ਨਰੇਗਾ ਦਾ ਖਤਮ ਕੀਤਾ ਜਾਵੇ, ਇਸ ਕਾਨੂੰਨ ਨੂੰ ਤੋੜ-ਫੋੜ ਕੀਤਾ ਜਾਵੇ ਤੇ ਇਹਨਾਂ ਦੀ ਇੱਛਾ ਜਿਹੜੀ ਹੈਗੀ ਉਹ ਕੰਮ ਕਰਨ ਦੀ ਨਾ ਹੋਵੇ। ਕਾਰਨ ਇਹ ਆ ਕਿ ਜਿਹੜਾ ਮਨਰੇਗਾ ਕਾਨੂੰਨ ਆ, ਇਹਦਾ ਹਰ ਇੱਕ ਬੰਦਾ ਦੁਸ਼ਮਣ ਆ। ਸਰਪੰਚ ਵੀ ਕਹਿੰਦਾ ਹੈ ਕਿ ਨਰੇਗਾ ਕਾਨੂੰਨ ਮੇਰੇ ਜੋਗਾ ਰਹਿ ਜੇ ਤੇ ਲੋਕਾਂ 'ਚ ਨਾ ਜਾਇਆ ਜਾਵੇ। ਤਗੜਾ ਜ਼ਿਮੀਂਦਾਰ ਕਹਿੰਦਾ ਕਿ ਜੇ ਨਰੇਗਾ ਚੱਲ ਪਈ ਤੇ ਸਾਡਾ ਗੋਹਾ ਕੂੜਾ ਪੱਠੇ ਕੌਣ ਪਾਊਗਾ? ਇਸੇ ਤਰ੍ਹਾਂ ਹੀ ਐਮਐਲਏ ਕਹਿੰਦਾ ਕਿ ਨਰੇਗਾ ਉਦੋਂ ਚਲਾਈਏ ਕਿ ਜਦੋਂ ਵੋਟਾਂ ਆਉਣ ਤੇ ਵੋਟਾਂ 'ਚ ਅਸੀਂ ਕਹੀਏ, "ਆਓ ਜੀ ਆਓ, ਤੁਹਾਡੀ ਨਰੇਗਾ ਚਲਾ ਤੇ", ਤੇ ਵੋਟਾਂ ਲੈ ਲਈਏ, ਅੱਗੇ ਪਿੱਛੇ ਬੰਦ ਹੋ ਜਾਏ, ਸਰਕਾਰ ਦਾ ਖਜ਼ਾਨਾ ਹੈਗਾ ਉਹ ਖਾਲੀ ਹੈਗਾ।
ਖਜ਼ਾਨਾ ਸਰਕਾਰ ਦਾ ਖਾਲੀ ਆਪਾਂ ਨਹੀਂ ਕੀਤਾ, ਉਹ ਜਿਹੜੇ ਉੱਪਰ ਬੈਠੇ ਹੋਏ ਆ, ਖਜ਼ਾਨੇ ਦੇ ਰਾਖੀ ਬੈਠੇ, ਉਹੋ ਹੀ ਲੁੱਟਣ ਲਈ ਬੈਠੇ ਹੋਏ ਆ। ਇਸੇ ਤਰ੍ਹਾਂ ਹੀ ਜਦੋਂ ਜਥੇਬੰਦੀਆਂ ਧਰਨਾ ਲਾਉਂਦੀਆਂ ਤੇ ਧਰਨੇ 'ਤੇ ਰੌਲਾ ਪੈਂਦਾ, ਅਖਬਾਰਾਂ 'ਚ ਖਬਰ ਜਾਂਦੀ, ਇੰਟੈਲੀਜੈਂਸੀ ਰਿਪੋਰਟ ਕਰਦੀ ਹੈ ਦਿੱਲੀ ਨੂੰ, ਸੀਆਈਡੀ ਕਰਦੀ ਹੈ ਚੰਡੀਗੜ੍ਹ ਨੂੰ, ਮੁੱਖ ਮੰਤਰੀ ਨੂੰ, ਤੇ ਜਦੋਂ ਅਖਬਾਰਾਂ 'ਚ ਖਬਰ ਆਉਂਦੀ ਹੈ ਤੇ ਉੱਪਰੋਂ ਜਿਹੜੇ ਰੱਬ ਨੂੰ ਮੰਨਣ ਵਾਲੇ ਰਾਜਨੀਤਿਕ ਲੋਕ ਆ, ਚਾਹੇ ਸਾਡੇ ਸਮਾਜ ਦੇ ਜਿਹੜੇ ਅੰਬੇਡਕਰ ਵਾਦੀ ਨੇ, ਜਿਹੜੇ ਉਹ ਬੈਠੇ ਹੋਏ ਨੇ ਅਫਸਰ ਸੀ ਉੱਚੀਆਂ ਸੀਟਾਂ ਤੇ, ਉਹ ਜਦੋਂ ਡੀਸੀ ਤੇ ਪ੍ਰੈਸ਼ਰ ਬਣਾਉਂਦੇ ਆ ਕਿ ਮੋਦੀ ਨੇ 100 ਕਰੋੜ ਰੁਪਈਆ ਪ੍ਰਧਾਨ ਮੰਤਰੀ ਨੇ ਨਰੇਗਾ ਦਾ ਪਾਇਆ ਤੇ ਉਹਨਾਂ ਨੂੰ ਕੰਮ ਦਿੱਤਾ ਜਾਵੇ, ਤਾਂ ਉਹ ਰੌਲੇ ਤੇ ਕੰਮ ਦਿੱਤਾ ਜਾਂਦਾ ਥੋੜ੍ਹਾ ਜਿਹਾ, ਪਰ ਕੰਮ ਤਾਂ ਦਿੱਤਾ ਜਾਂਦਾ, ਉਹਨਾਂ ਦੇ ਪੈਸੇ ਰੋਕੇ ਜਾਂਦੇ ਆ ਕਿ ਪੈਸੇ ਕੰਮ ਕਰਨ ਦੇ ਨਾ ਦੇਣੇ, ਤਾਂ ਇਹਨਾਂ ਦੀ ਇੱਛਾ ਜਿਹੜੀ ਹੈਗੀ ਆ ਨਰੇਗਾ ਦੇ ਵਿੱਚ ਅੱਗੇ ਤੋਂ ਕੰਮ ਨਾ ਮੰਗਣ। ਆਹ ਏ ਇਹਨਾਂ ਦੇ ਵਿਚਾਰ, ਆਹ ਵਿਚਾਰ ਇਹਨਾਂ ਦੇ ਆ, ਇਸ ਲਈ ਕੰਮ ਕਰਵਾਏ ਜਾਂਦੇ ਆ। ਆਹ ਸਾਡੀ ਕੁੜੀ ਬੋਲ ਕੇ ਗਈ ਕਿ ਮੈਂ ਤਿੰਨ ਪੰਦਰੀਆਂ ਕੰਮ ਕੀਤਾ ਹੈ ਤੇ ਮੇਰੇ ਪੈਸੇ ਨਹੀਂ ਆਏ। ਤਾਂ ਇਹ ਸਿਆਸੀ ਲੋਕਾਂ ਦੀ ਇੱਕ ਭੇਡ ਚਾਲ ਆ ਕਿ ਇਹਨਾਂ ਤੋਂ ਕੰਮ ਕਰਵਾ ਲਓ, ਪੈਸੇ ਨਾ ਦਿਓ, ਅੱਗੇ ਤੋਂ ਕੋਈ ਕੰਮ ਕਰਨ ਲਈ ਚਾਹਵਾਨ ਨਾ ਹੋਵੇ। ਆਹ ਸਾਡੀ ਇੱਕ ਭੈਣ ਹੋਰ ਆ, ਕਿੱਥੇ ਆ ਭੈਣ ਜੀ? ਅੱਗੇ ਆਇਓ ਮਹਿਤਾ ਭੈਣ। ਇਹਨਾਂ ਦਾ ਪਿੰਡ ਦੇ ਵਿੱਚ ਜੌਬ ਕਾਰਡ ਇਹਨਾਂ ਦਾ, ਆਧਾਰ ਕਾਰਡ ਇਹਨਾਂ ਦਾ, ਤੇ ਬਲਾਕ ਵੱਲੋਂ ਇੱਕ ਬਹੁਤ ਵੱਡੀ ਲੁੱਟ ਖਸੁੱਟ ਕਰਨ ਲਈ ਇੱਕ ਕਿਸੇ ਦਾ ਬੈਂਕ ਖਾਤਾ ਕਿਸੇ ਹੋਰ ਅਮੀਰ ਬੰਦੇ ਦਾ ਲਾ ਦਿੱਤਾ ਗਿਆ। ਤਾਂ ਲਗਭਗ ਸਾਡਾ 10,000 ਰੁਪਈਆ, 9600 ਰੁਪਈਆ ਜਿਹੜਾ ਇਹਨਾਂ ਦਾ, ਉਹ ਕਿਸੇ ਹੋਰ ਦੇ ਖਾਤੇ 'ਚ ਪਾਇਆ ਗਿਆ। ਤੇ ਲੋਕਪਾਲ ਤੇ ਜਦੋਂ ਅਸੀਂ ਕੇਸ ਲਾਇਆ ਤਾਂ ਉਦੋਂ ਜਿਹਨੇ ਖਾਤੇ ਨੂੰ ਅਟੈਚ ਕੀਤਾ ਸੀ, ਉਹ ਬੜਾ ਕਲਪਦਾ ਸੀ, ਬੜਾ ਤੜਫਦਾ ਸੀ ਵੀ ਮੈਂ ਨਹੀਂ ਕੀਤਾ। ਉਹ ਫਿਰ ਬੈਂਕ ਵਾਲਿਆਂ ਤੋਂ ਜਦੋਂ ਕਲੀਅਰ ਹੋਈ ਵੀ ਇਸੇ ਬੰਦੇ ਨੇ ਬੈਂਕ ਖਾਤਾ ਕਿਸੇ ਹੋਰ ਦਾ ਲਾ ਦਿੱਤਾ ਤੇ ਪੈਸੇ ਤਾਂ ਬੈਂਕ ਨੂੰ ਉਸ ਖਾਤੇ 'ਚ ਪਾਉਣੇ ਪਏ, ਤਾਂ ਹੁਣ ਉਹ ਮੰਨ ਗਿਆ। ਤੇ 27 ਤਰੀਕ ਨੂੰ ਲੋਕਪਾਲ ਦੇ ਵਿੱਚ ਅਸੀਂ ਜਿਹੜਾ ਹੈਗਾ ਇਹਦੇ ਤੋਂ ਪੈਸੇ ਲੈਣੇ ਆ। ਪੈਸੇ ਤਾਂ ਸਾਡੇ ਆ, ਅਸੀਂ ਕੰਮ ਕੀਤਾ, ਲੇਕਿਨ ਅਸੀਂ ਇੰਨੇ ਸਾਲਾਂ ਤੋਂ ਘੁੰਮ ਵੀ ਰਹੇ ਹਾਂ, ਅਸੀਂ ਖਰਚਾ ਵੀ ਕੀਤਾ ਹੈ। ਪੈਸੇ ਲੈਣ ਤੋਂ ਬਾਅਦ 'ਚ ਵੀ ਅਸੀਂ ਪਰਚੇ ਦੀ ਮੰਗ ਕਰਨੀ ਆ। ਜਿਹੜੇ ਲੋਕਾਂ ਨੇ ਮਨਰੇਗਾ 'ਚ ਸਾਡੇ ਲੋਕਾਂ ਨੂੰ ਦੁਖੀ ਕੀਤਾ ਹੈ, ਬੱਗਾ ਸਿੰਘ ਵੱਲੋਂ ਕਿਸੇ ਨੂੰ ਮਾਫ ਨਹੀਂ ਕੀਤਾ ਜਾਏਗਾ। ਇਹ ਮੇਰੀ 2004 ਤੋਂ ਲੈ ਕੇ ਤੇ 24 ਚੜ੍ਹ ਗਿਆ, 20 ਸਾਲ ਦੀ ਤਪੱਸਿਆ। ਅੱਜ ਬੱਗਾ ਸਿੰਘ ਦੀ ਬਦੌਲਤ ਬਹੁਤ ਲੋਕਾਂ ਦੇ ਵਿੱਚ ਨਰੇਗਾ ਜਾਰੀ ਆ। ਇਹ ਇੱਕ ਬੱਗਾ ਸਿੰਘ ਦੀ ਮਿਹਨਤ ਆ। ਆਓ, ਮੇਰੀ ਭੈਣ ਨੇ ਕੋਈ ਗੱਲ ਕਰਨੀ ਹੈ। ਭੈਣ ਜੀ, ਕੀ ਨਾਮ ਆ ਤੁਹਾਡਾ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਥੋੜ੍ਹਾ? ਹਾਂਜੀ।
ਮੇਰਾ ਕਾਰਡ ਵੀ ਡਿਲੀਟ ਹੋਇਆ ਪਿਆ, ਕਾਰਡ ਦਾ ਕੀ ਆਖਾਂ, ਚੱਲਦਾ ਚੱਲਦਾ ਬੰਦ ਹੋ ਗਿਆ।
ਉਹ 'ਚ ਪੁਰਾਣੇ ਕਾਰਡ ਦਾ ਨੰਬਰ ਲਿਆਓ ਜੀ ਤੇ ਇਹਨਾਂ ਦਾ ਫਾਰਮ ਭਰੋ ਤੇ ਉਹਨੂੰ।
ਇਹਦੇ ਘਰ ਵਾਲੇ ਦੀ ਜਦੋਂ ਡੈਥ ਹੋਈ ਨਾ, ਉਦੋਂ ਉਹਨੇ ਮਾਰੀ।
ਉਦੋਂ ਦਾ
ਅੱਛਾ, ਚਲੋ ਕੋਈ ਨਹੀਂ ਹੈ, ਜੇ ਡਿਲੀਟ ਹੋ ਗਿਆ, ਤੁਸੀਂ ਆਪਣਾ ਫਾਰਮ ਨਵੇਂ ਸਿਰੇ ਤੋਂ ਭਰੋ ਤੇ ਵਿੱਚ ਨਾਮ ਸ਼ੁਰੂ ਹੋਏਗਾ।
ਉਹਨਾਂ ਦੇ ਵੀ ਡਿਲੀਟ ਨੇ।
ਆਓ ਰਾਜੇ, ਕਿੰਨਾ ਦਾ ਡਿਲੀਟ ਆ? ਇੱਧਰ ਆਓ।
ਤੇ ਤੁਸੀਂ ਆਪਦਾ ਬਣਵਾ ਲਓ ਫਿਰ।
ਮੇਰਾ ਤਾਂ ਹੈਗਾ।
ਤੇ ਫਿਰ ਉਹਦੇ ਵਿੱਚ ਆਪਾਂ ਜੁਆਇੰਟ ਕਰਾ ਲਾਂਗੇ, ਕੋਈ ਗੱਲ ਨਹੀਂ।
ਕਿਹਾ ਹੈ ਦੀਦੀ ਨੂੰ, ਕਹਿੰਦੇ ਨੇ ਕਰਵਾ ਦੇਣੇ।
ਕਰਵਾ ਲਾਂਗੇ, ਕਰਵਾ ਲਾਂਗੇ। ਅਮਰਜੀਤ ਜੀ, ਧਿਆਨ ਕਰੋ ਇਦਾਂ ਦੇ ਕੰਮ ਦਾ। ਬਲਾਕ ਪ੍ਰਧਾਨ ਜੀ, ਸਾਨੂੰ ਪਤਾ ਤਾਂ ਹੈਗਾ, ਫਿਰ ਵੀ ਸਾਨੂੰ ਦੱਸਣਾ ਪੈਂਦਾ ਕਿ ਅਮਰਜੀਤ ਕੌਰ ਪਿੰਡ ਰੱਜੀ ਵਾਲੇ ਤੋਂ ਫਿਰੋਜ਼ਪੁਰ ਬਲਾਕ ਦੇ ਪ੍ਰਧਾਨ ਨੇ ਔਰ ਬਹੁਤ ਕੁੜੀਆਂ ਨਵੀਆਂ ਸੀ ਜਿਹੜੀਆਂ, ਉਹ ਹੁਣ ਇਹਦੀਆਂ ਪੂਰੀ ਪਾਲਣਾ ਪੋਸ਼ਣਾ ਕਰਦੀਆਂ ਤੇ ਦੁਖੀ ਹੋ ਜਾਂਦੀ ਆ। ਤਾਂ ਪਰ ਕਦੀ ਕਦੀ ਨਾ ਦੁਖੀ ਹੋ ਕੇ ਕਹਿ ਦਿੰਦੀ ਹੁੰਦੀ ਆ ਕਿ ਤੁਸੀਂ ਪ੍ਰਧਾਨ ਨਾਲ ਹੀ ਗੱਲ ਕਰੋ। ਹੁਣ ਪ੍ਰਧਾਨ ਇੱਕ ਏ ਤੇ ਤੁਸੀਂ ਕਿੰਨੇ ਜਣੇ ਹੋ? ਤੇ ਵੰਡ ਕੇ ਕੰਮ ਦਿੱਤੇ ਜਾਣਾ, ਭੱਜੋ ਨਾ, ਨਹੀਂ ਤਾਂ ਮੈਂ ਇਹਨਾਂ ਦੇ ਵਿੱਚੋਂ ਕੁਝ ਬੰਦਾ ਵਧੀਆ ਜਿਹਾ ਪ੍ਰਧਾਨ ਬਣਾ ਦੇਣਾ, ਇਹਨੂੰ ਬਣਾ ਦੇਣਾ। ਠੀਕ ਆ ਜੀ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ।